ਕੁੜੇ ਵੀਰਾ, ਗੱਲ ਸੁਣ ਮੇਰੀ, ਆ ਸਾਰਾ ਦਿਨ ਨਾ ਮਨਹੂਸ ਦਾ ਮੂੰਹ ਲੈ ਕੇ ਨਾ ਤੁਰੀ ਫਿਰਦੀ ਰਿਹਾ ਕਰ। ਆ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਕਰਮਾਂ ਦਾ, ਠੀਕ ਆ? ਆਹ ਕੁੜੀ ਨੂੰ ਲੈ ਕੇ ਬਹਿ ਗਈ ਤੜਕੀ, ਹੋਰ ਕੋਈ ਕੰਮ ਨਹੀਂ ਹੈਗੇ ਤੈਨੂੰ? ਨਾ ਮੈਨੂੰ ਐ ਦੱਸ, ਉਹਦੇ ਸਿਰ ਤੇ ਡਾਕ ਬੰਗਲਾ ਪਾਉਣਾ ਸੀ ਹੈ? ਪੜੋਸੀ ਜਾਨੀ ਆ ਉਹਨੂੰ, ਪੜੋਸੀ ਜਾਨੀ ਹੈਗੀ। ਤੜਕੇ ਦੀਆਂ ਬੈਠੀ ਮਾਵਾਂ ਧੀਆਂ ਸਜੀਆਂ ਮੰਜੇ ਤੇ, ਨਾ ਹੋਰ ਵੀ ਕੋਈ ਕੰਮ ਹੁੰਦਾ ਹੈ? ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲੈ ਕੋਈ। ਹੁਣ ਕੱਪੜੇ ਪਏ ਨੇਗੇ, ਨਾਲੇ ਭਾਂਡੇ ਮਾਂਜਣ ਵਾਲੇ ਪਏ ਆ, ਉਧਰ ਵੀ ਧਿਆਨ ਦੇ ਲਾ।
ਪੁੱਤ, ਮੇਰੀ ਪੰਦਰਾਂ ਕੁ ਸੌ ਰੁਪਏ ਪੈਨਸ਼ਨ ਹੈ, ਚਲੋ ਮੈਂ ਪੈਨਸ਼ਨ ਦੇ ਪੈਸੇ ਭਰ ਦਿਆ ਕਰੂੰਗਾ।
ਵੇ ਪੰਦਰਾਂ ਸੌ ਪੈਨਸ਼ਨ ਜਿਹੜੀ ਆਉਂਦੀ ਆ ਬੁੜੇ ਦੀ, ਕਿਸੇ ਕੰਮ ਕਾਰ ਲਾਉਂਦੇ, ਕੋਈ ਗੁੜ ਚਾਹ ਆਉਂਦਾ, ਹੁਣ ਉਹ ਤੇ ਫੂਕਣਾ ਹੀ।
ਉਹਨੂੰ ਪੰਜ ਹਜ਼ਾਰ ਤਾਂ ਆਪਾਂ ਦੇਤਾ, ਉਹਨੇ ਕੋਈ ਗੱਲ ਹੀ ਨਹੀਂ ਸੁਣੀ ਆਪਣੀ। ਤੇ ਆ ਫੋਨ ਜਿਹਾ ਲਾ ਕੇ ਪੁੱਛਣਾ ਉਹਨੂੰ ਭੁੰਨਣੇ ਨੂੰ, ਕੀ ਕਹਿੰਦਾ?
ਹਾਂ ਹਾਂ, ਉਹ ਕਹੀ ਤਾਂ ਜਾਨਾ ਵੀ ਤੈਨੂੰ ਯਾਦ ਕਰੀ ਜਾਂਦਾ ਸੀ, ਸੋਡੇ ਵੱਲ ਹੀ ਆਈ ਜਾਨਾਗਾ।
ਅੱਛਾ ਅੱਛਾ, ਇੱਧਰ ਹੀ ਆ ਰਹੇ ਹੋ?
ਕੀ ਕਹਿੰਦਾ ਵੇ?
ਆਈ ਜਾਂਦਾ ਬੇਬੇ ਉਹ।
ਇੱਧਰ ਆਈ ਜਾਂਦਾ?
ਹਾਂ, ਰਾਹ 'ਚ ਹੀ ਆਈ ਜਾਂਦਾ।
ਹਾਏ, ਚਾ ਚੜ ਗਿਆ ਮੈਨੂੰ ਤਾਂ।
ਤੂੰ ਐਂ ਕਰ, ਚਾਹ ਹੋਰ ਬਣੀ ਪਈ ਆ?
ਹਾਂ, ਤੇ ਤੈਨੂੰ ਪਤਾ ਵਿਕਰਾ ਫਿਰ ਕਹੇਗਾ ਭਰਜਾਈ ਕੀ ਕਹਿੰਦੀ ਐ।
ਹੂੰ ਹੂੰ ਹੂੰ
ਆਹਾ ਮੇਰੀਆਂ ਉਂਗਲਾਂ ਜਿਹੀਆਂ ਸੁੰਨੀਆਂ, ਇਹ ਪੀੜੀਆਂ ਕਰਦੀ।
ਅੱਛਾ।
ਤੇ ਇੱਕ ਭਾਈ ਕੰਨਾਂ ਨੂੰ ਝੂਲੇ ਵਾਲੇ ਕਾਂਟੇ ਪਵਾ ਦੇ ਮੈਨੂੰ।
ਉਹ ਜਿਹੜੀ ਸਾਰੀ ਗੱਲ ਆ ਨਾ, ਮੈਨੂੰ ਖੁੱਲ ਕੇ ਸਮਝਾਓ ਵੀ ਗੱਲ ਵਿੱਚੋਂ ਕੀ ਆ ਤੇ ਕਰਨਾ ਕੀ ਆ।
ਲੈ, ਗੱਲ ਤਾਂ ਕੀ ਹੋਣੀ ਸੀ ਵਿੱਚੋਂ, ਬਸ ਉਹਦੇ ਨਾਲ ਸਾਡਾ ਫਾਹਾ ਮੁੱਕਿਆ, ਸਮਾਨ ਸੱਲਾ ਉਹਦਾ ਚਕਾਤਾ।
ਅੱਛਾ,
ਹਾਂ।
ਫਿਰ ਤਲਾਕ ਹੋ ਗਿਆ ਗਾ?
ਕਿੱਥੇ ਸਿੱਧਰੇ ਦੇ ਪੱਲੇ ਪੈ ਗਈ ਨੀ ਨਾ ਨੀ ਛਿੰਦਗੀ, ਕੁਛ ਸੋਚ ਸਮਝ ਕੇ ਕੀਤਾ ਸਿੱਧਰੇ ਨਾਲ ਰਿਸ਼ਤਾ ਤੇਰੇ ਘਰਦਿਆਂ ਨੇ। ਚੱਲ ਕੋਈ ਨਾ, ਇੱਕ ਵਾਰੀ ਨਾ ਆ ਬੁੜੇ ਵਾਲੀ ਜ਼ਮੀਨ ਹੱਥ ਆਉਣ ਦੇ, ਹੂੰ, ਫਿਰ ਭਾਲਦੇ ਰਹੋ ਛਿੰਦੀ ਨੂੰ। ਹੂੰ।
ਲੈ ਆ ਤਾਂ ਵਧੀਆ ਕੰਮ ਹੋ ਗਿਆ, ਹੁਣ ਨਵੀਂ ਕਣਕ ਆਊਗੀ ਤੇ ਇਹਦਾ ਤਾਂ ਮੱਝਾਂ ਨੂੰ ਪਾਉਣ ਵਾਲਾ ਦਾਣਾ ਬਣਾ ਲਾਂਗੇ, ਤੇ ਨਾਲੇ ਆਹ ਢੋਲ ਮੈਂ ਸਾਫ਼ ਕਰਤੇ, ਰੰਗ ਰੁੰਗ ਕਰਤਾ, ਹੁਣ ਕਣਕ ਫਿਰ ਖਰਾਬ ਨਹੀਂ ਹੁੰਦੀ ਹੈਗੀ।
ਬੇ ਕੀ ਕਰੀ ਜਾਂਦਾ ਸਿੱਧਰਿਆ?
ਉਹ ਉਹ ਤਾਂ ਛਿੰਦਗੇ ਮੈਂ ਆਹ ਪੁਰਾਣੀ ਕਣਕ ਦੇ ਗੱਟੇ ਭਰੀ ਜਾਂਦਾ ਸੀ, ਫਿਰ ਨਵੀਂ ਤਾਂ ਆਪਾਂ ਢੋਲਾਂ 'ਚ ਪਾਵਾਂਗੇ।
ਬੇ ਇੱਥੇ ਹੀ ਖਪੀ ਜਾਂਦਾ, ਕੋਈ ਕੰਮਕਾਰ ਦੀ ਗੱਲ ਕਰ ਲਈ ਸੀ ਬੁੜੇ ਨਾਲ ਕਿ ਨਹੀਂ?
ਹਾਂ ਹਾਂ ਛਿੰਦੀਏ, ਮੈਂ ਬਾਪੂ ਨਾਲ ਗੱਲ ਕਰ ਲਈ ਸੀਗੀ। ਬਾਪੂ ਕਹਿੰਦਾ ਸੀਗਾ ਵੀ ਮੀਂਹ ਦਾ ਮੌਸਮ ਹੋਇਆ ਪਿਆ ਹੈਗਾ ਤੇ ਕਣਕ ਵੱਢਣੀ ਹੈਗੀ, ਉਹ ਕਿਰਪਾਨ ਪੁੱਛਣ ਗਿਆ ਹੈਗਾ।
ਬੂ ਮੈਂ ਮਰ ਜਾ, ਹੋਰ ਹੀ ਗੱਲਾਂ ਕਰੀ ਜਾਂਦਾ। ਵੀ ਉਹ ਵੀਰਾਂ ਦੀ ਕੁੜੀ ਬਾਰੇ ਕਹਿੰਦੀ, ਬੀਜੜੀ ਬਾਰੇ।
ਉਹ ਹਾਂ ਹਾਂ, ਉਹ ਵੀ ਗੱਲ ਕਰ ਲਈ ਸੀਗੀ। ਮੈਂ ਬਾਪੂ ਨੂੰ ਦੱਸਤਾ ਸੀਗਾ ਵੀ ਜੇ ਸੰਦੀਪ ਨੂੰ ਆਪਾਂ ਪ੍ਰਾਈਵੇਟ ਸਕੂਲ 'ਚ ਲਾਵਾਂਗੇ ਵੀ ਬਾਹਲੇ ਪੈਸੇ ਲੱਗਣਗੇ, ਤੇ ਫਿਰ ਫਿਰ ਮੈਂ ਬਾਪੂ ਨੂੰ ਕਹਿਤਾ ਸੀਗਾ ਵੀ ਆਪਾਂ ਜੇ ਸਰਕਾਰੀ 'ਚ ਵੀ ਲਾਵਾਂਗੇ ਤਾਂ ਵੀ ਫੀਸਾਂ ਤਾਂ ਚੱਲ ਘੱਟ ਨੇਗੀਆਂ, ਵੀ ਵਰਦੀ ਦਾ ਤੇ ਕਿਤਾਬਾਂ ਦਾ ਖਰਚਾ ਬਾਹਲਾ ਹੋਊਗਾ।
ਫਿਰ ਬਾਪੂ ਕਹਿੰਦਾ ਵੀ ਅਮ, ਵੀ ਆਪਾਂ ਨੂੰ ਅਮ, ਵੀ ਮੇਰੀ ਪਿਲਸਣ ਚੋਂ ਪੈਸੇ ਦੇ ਦਿਆ ਕਰਾਂਗੇ ਆਪਾਂ।
ਬੂ ਮੈਂ ਮਰ ਜਾ ਵੇ, ਪੰਦਰਾਂ ਸੌ ਪੈਨਸ਼ਨ ਜਿਹੜੀ ਆਉਂਦੀ ਆ ਬੁੜੇ ਦੀ, ਕਿਸੇ ਕੰਮ ਕਾਰ ਲਾਉਂਦੇ, ਕੋਈ ਗੁੜ ਚਾਹ ਆਉਂਦਾ, ਹੁਣ ਉਹ ਤੇ ਫੂਕਣਾ ਹੀ।
ਉਹ ਤਾਂ ਫਿਰ ਹੁਣ ਐਂ ਵੀ ਕਬੀਲਦਾਰੀ ਬਾਪੂ ਕੋਲੇ ਹੈਗੀ, ਫਿਰ ਜਿਵੇਂ ਉਹਨੇ ਕਹਿਤਾ ਉਵੇਂ ਹੀ ਫਿਰ ਮੈਨੂੰ ਕਰਨਾ ਪੈਂਦਾ ਹੈਗਾ।
ਆਹੋ, ਨਾਲੇ ਬੁੜਾ ਨਾਲੇ ਤੂੰ, ਪਤਾ ਹੀ ਹੈ ਮੈਨੂੰ ਤੁਹਾਡਾ।
ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹਨੇ ਕਲੇਸ਼ ਪਾਉਣਾ ਹੀ ਪਾਉਣਾ ਹੈਗਾ। ਵੀ ਭਲਾ ਉਹ ਜਵਾਕੜੀ ਦੀ ਮੂਹਰੇ ਸਾਰੀ ਉਮਰ ਪਈ ਹੈਗੀ, ਜੇ ਪੜ੍ਹ ਲਿਖ ਜਾਊਗੀ ਤਾਂ ਮੂਹਰੇ ਕੋਈ ਨੌਕਰੀ ਮਿਲ ਸਕਦੀ ਹੈਗੀ ਉਹਨੂੰ, ਜਾਂ ਕੋਈ ਹੋਰ ਕੰਮਕਾਰ ਕਰ ਲੂਗੀ। ਛਿੰਦੀ ਵੀ ਨਾ ਵੱਡੂ ਖਾਊ ਵੱਡੂ ਖਾਊ ਕਰਦੀ ਰਹਿੰਦੀ ਹੈ।
ਕਿੱਥੇ ਸਿੱਧਰੇ ਦੇ ਪੱਲੇ ਪੈ ਗਈ ਨੀ। ਨਾ ਨੀ ਛਿੰਦਗੀ, ਕੁਛ ਸੋਚ ਸਮਝ ਕੇ ਕੀਤਾ ਸਿੱਧਰੇ ਨਾਲ ਰਿਸ਼ਤਾ ਤੇਰੇ ਘਰਦਿਆਂ ਨੇ। ਚੱਲ ਕੋਈ ਨਾ, ਇੱਕ ਵਾਰੀ ਨਾ ਆ ਬੁੜੇ ਵਾਲੀ ਜ਼ਮੀਨ ਹੱਥ ਆਉਣ ਦੇ, ਹੂੰ, ਫਿਰ ਭਾਲਦੇ ਰਹੋ ਛਿੰਦੀ ਨੂੰ। ਹੂੰ।
ਉਹ ਸੱਚ, ਉਹ ਜਗਜੀਤ ਕਾ ਕੰਨੀ ਵੀ ਜਾ ਕੇ ਆਉਣਾ ਸੀ, ਉਹ ਵੀ ਪੰਜ ਹਜ਼ਾਰ ਰੁਪਏ ਫੜਾ ਕੇ ਗਈ ਸੀ, ਉਹਦਾ ਵੀ ਸਾਹ ਟਿਕਾਣੇ ਹੋਵੇ ਕੋਈ। ਚਲੋ ਮਨਾ, ਅੱਜ ਉਧਰ ਹੀ ਚੱਲ ਕੇ ਆਉਨੇ ਆ, ਕੋਈ ਦੇ ਕੇ ਆਉਣੇ ਆ ਚਾਰ ਮਿੱਠੀਆਂ ਗੋਲੀਆਂ। ਉਹ ਨਾਲੇ ਜੇ ਫੇਰ ਆ ਗਈ ਫੇਰ ਔਖਾ ਹੋ ਜਾਊਗਾ ਹੈਂ। ਨਾਲੇ ਆਪਾਂ ਤਾਂ ਲਮਕਾਉਣੀ ਐ, ਜਾ ਆਉਂਦੇ ਆ।
ਲੈ ਮੁੰਡੇ ਨੂੰ ਚਾਹ ਪਾਵਾਂ, ਨਾਲੇ ਇਹਨੂੰ ਚਾਹ ਫੜਾ ਕੇ ਇਹਨੂੰ ਕਹਾਂ ਤਾਂ ਸਹੀ ਵੀ ਇਹਨੂੰ ਭੁੰਨਣੇ ਨੂੰ ਪੰਜ ਹਜ਼ਾਰ ਤਾਂ ਲੈ ਲਿਆ ਉਹਨੇ ਹੈਂ, ਤੇ ਮੁੜ ਕੇ ਕੋਈ ਬਾਈ ਤਾਂ ਹੀ ਨਹੀਂ। ਕਰਦੀ ਆ ਗੱਲ ਇਹਦੇ ਨਾਲ। ਲੈ ਪੁੱਤ, ਹਾਂ ਲੈ ਚਾਹ ਪੀ ਲੈ।
ਲੈ ਬੇਬੇ ਚਾਹ। ਲਿਆ।
ਵੀ ਮੈਂ ਤੈਨੂੰ ਐਂ ਕਹਿੰਦੀ ਸੀ,
ਹਾਂ,
ਉਹਨੂੰ ਪੰਜ ਹਜ਼ਾਰ ਤਾਂ ਆਪਾਂ ਦੇਤਾ, ਉਹਨੇ ਕੋਈ ਗੱਲ ਹੀ ਨਹੀਂ ਸੁਣੀ ਆਪਣੀ। ਤੇ ਆ ਫੋਨ ਜਿਹਾ ਲਾ ਕੇ ਪੁੱਛਣਾ ਉਹਨੂੰ ਭੁੰਨਣੇ ਨੂੰ ਕੀ ਕਹਿੰਦਾ।
ਗੱਲ ਤਾਂ ਤੇਰੀ ਪੱਕੀ ਆ ਬੇਬੇ, ਤੈਨੂੰ ਤਾਂ ਮਸੇ ਕਹਿੰਦਾ ਸੀ ਮੈਂ ਮਗਰ ਹੀ ਆ ਗਿਆ, ਆਇਆ ਮਾਂ ਦਾ ਪੁੱਤ ਹੈ ਨਹੀਂ।
ਤੂੰ ਗੱਲ ਤਾਂ ਕਰ।
ਉਹ ਯਾਰ ਕੀ ਆ ਗਿਆ? ਉਹਨਾਂ ਦੀ ਲੱਗਦਾ ਲਾਲਚੀਆਂ ਦਾ, ਬੁੜੀ ਜੀ ਨੇ ਕਰਾਇਆ ਹੋਊਗਾ। ਹੈਲੋ।
ਹੈਲੋ।
ਕੀ ਹਾਲ ਨੇ ਬਿੱਕਰ ਸਾਹਿਬ, ਹੋ ਠੀਕ ਹੋ?
ਉਹ ਠੀਕ ਹੈ ਠੀਕ ਹੈ ਬਾਈ, ਬੜੀ ਵੱਡੀ ਉਮਰ ਹੈ ਤੇਰੀ। ਉਹ ਯਾਦ ਹੀ ਕਰੀ ਜਾਂਦਾ ਸੀ ਤੈਨੂੰ।
ਤੇ ਆ ਬੇਬੇ ਆ ਕੇ ਗਈ ਸੀ ਕੱਲ, ਫਿਰ ਤੁਸੀਂ ਆਏ ਨਹੀਂ ਹੈਗੇ।
ਹਾਂ ਹਾਂ, ਉਹ ਕਹੀ ਤਾਂ ਜਾਨਾ ਵੀ ਤੈਨੂੰ ਯਾਦ ਕਰੀ ਜਾਂਦਾ ਸੀ, ਸੋਡੇ ਵੱਲ ਹੀ ਆਈ ਜਾਨਾਗਾ।
ਅੱਛਾ ਅੱਛਾ, ਇੱਧਰ ਹੀ ਆ ਰਹੇ ਹੋ?
ਹਾਂ ਹਾਂ, ਘਰੇ।
ਠੀਕ ਹੈ ਠੀਕ ਹੈ, ਮੈਂ ਤਾਂ ਫਿਰ ਡਿਊਟੀ ਤੇ ਚੱਲਿਆ ਸੀ।
ਅੱਛਾ।
ਫਿਰ ਐਂ ਕਰਦਾ ਮੈਂ ਮੈਂ ਫਿਰ ਘੰਟਾ ਕੁ ਲੇਟ ਵਗ ਜੂੰਗਾ, ਤੁਸੀਂ ਆ ਜਾਓ ਫਿਰ।
ਠੀਕ ਹੈ ਠੀਕ ਹੈ, ਤੂੰ ਘੰਟਾ ਲੇਟ ਹੀ ਵਗ ਜੀ ਫਿਰ, ਆ ਗਿਆ ਬਸ ਮੈਂ ਦੋ ਮਿੰਟਾਂ 'ਚ।
ਠੀਕ ਹੈ ਠੀਕ ਹੈ ਠੀਕ ਹੈ, ਆ ਜਾਓ ਆ ਜਾਓ ਆ ਜਾਓ।
ਠੀਕ ਹੈ, ਬਹਿ ਕੇ ਕਰਦੇ ਆਂ ਗੱਲ।
ਓਕੇ।
ਕੀ ਕਹਿੰਦਾ ਵੇ?
ਆਈ ਜਾਂਦਾ ਬੇਬੇ ਉਹ।
ਇੱਧਰ ਆਈ ਜਾਂਦਾ?
ਹਾਂ, ਰਾਹ 'ਚ ਹੀ ਆਈ ਜਾਂਦਾ।
ਹਾਏ, ਚਾਅ ਚੜ ਗਿਆ ਮੈਨੂੰ ਤਾਂ।
ਤੂੰ ਐਂ ਕਰ, ਚਾਹ ਹੋਰ ਬਣੀ ਪਈ ਆ?
ਹਾਂ, ਪਈ ਆ ਚਾਹ।
ਬਸ ਠੀਕ ਹੈ ਠੀਕ ਹੈ, ਤੁਰ ਹੀ ਆਉਂਦਾ, ਬਹਿ ਕੇ ਕਰਦੇ ਆ ਕੋਈ ਨਹੀਂ ਗੱਲਬਾਤ ਫਿਰ ਇਹਦੇ ਨਾਲ।
ਹਾਂ ਠੀਕ ਹੈ ਫਿਰ, ਚੱਲ ਠੀਕ ਹੈ, ਤੇ ਵਧੀਆ ਸਾਰੀ ਗੱਲ ਕਰ ਲਈ ਉਹਦੇ ਨਾਲ।
ਬਸ ਹੁਣ ਸਾਰੀ ਗੱਲਬਾਤ ਖੋਲ ਹੀ ਲਊਂਗਾ ਮੈਂ ਇਹਦੇ ਨਾਲ।
ਚੱਲ ਠੀਕ ਹੈ, ਮੈਂ ਚਾਹ ਪਾ ਲਾਂ ਫਿਰ ਉਹਦੇ ਵਾਸਤੇ।
ਚਾਹ ਪਾ ਦੇ ਪਾ ਦੇ, ਇੱਥੇ ਨੇੜੇ ਹੀ ਆ ਗਿਆ ਉਹ।
ਚੰਗਾ ਠੀਕ ਹੈ।
ਅੱਗ ਲੱਗ ਰਹੀ ਹੈ ਸਾਲਿਆਂ ਨੂੰ। ਕੋਈ ਨਾ, ਵੱਟਦਾ ਪੂਣੀਆਂ ਤੁਹਾਡੀਆਂ ਵੀ।
ਉਹ ਵੀਰਾਂ ਪੁੱਤ,
ਹਾਂ ਬਾਪੂ ਜੀ।
ਉਰੇ ਆ ਪੁੱਤ, ਮੇਰੀ ਗੱਲ ਸੁਣ ਮਾੜੀ ਜੀ।
ਆਉਣੀ ਆ ਬਾਪੂ ਜੀ, ਮੈਂ ਪਾਣੀ ਲਿਆਵਾਂ।
ਲੈ ਜਵਾਕੜੀ ਨਾਲੇ ਕਿੰਨੀ ਦੁਖੀ ਹੈ, ਫਿਰ ਵੀ ਕਿੰਨਾ ਧਿਆਨ ਰੱਖਦੀ ਹੈ, ਭੱਜ ਕੇ ਪਾਣੀ ਲੈਣ ਗਈ ਹੈ। ਲੋਕ ਆਖਦੇ ਹੁੰਦੇ ਨੇ ਨੂੰਹਾਂ ਵੀ ਧੀਆਂ ਹੁੰਦੀਆਂ ਨੇ, ਪਰ ਨੂੰਹਾਂ ਧੀਆਂ ਬਣਦੀਆਂ ਨਹੀਂ ਨਾ। ਸੋਚਣ ਵਾਲੀ ਗੱਲ ਹੈ ਇਹ ਵੀ।
ਲਓ ਬਾਪੂ ਜੀ।
ਲੈ ਪੁੱਤ। ਤੂੰ ਠੀਕ ਆ ਪੁੱਤ?
ਠੀਕ ਆ ਬਾਪੂ ਜੀ।
ਕੋਈ ਨਾ ਪੁੱਤ, ਤੂੰ ਬਾਹਲਾ ਪਿੱਛੇ ਮਾਣ ਨਾ ਹੋਇਆ ਕਰ। ਦੁਨੀਆ ਪੁੱਤ ਬਹੁਤ ਔਖੀ ਤੋਖੀ ਪਈ ਹੈ। ਹੁਣ ਦੇਖ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਦੀਆਂ ਲੱਤਾਂ ਵੱਢੀਆਂ ਗਈਆਂ, ਕਿਸੇ ਦੀਆਂ ਬਾਹਾਂ ਵੱਢੀਆਂ ਗਈਆਂ ਪੁੱਤ। ਇੱਥੇ ਤਾਂ ਲੋਕਾਂ ਨੂੰ ਫਿਰ ਜਿਉਣਾ ਹੀ ਪੈਂਦਾ। ਮੇਰੀ ਗੱਲ ਸੁਣਤੀ ਏ, ਇਹ ਤਾਂ ਜੇ ਆਪਣੇ ਅੱਜ ਦਿਨ ਮਾੜੇ ਆ ਨਾ, ਤਾਂ ਚੰਗੇ ਵੀ ਆਉਣਗੇ। ਬਾਹਲਾ ਨਾ ਸੋਚਿਆ ਕਰ ਤੂੰ।
ਹਾਂ ਬਾਪੂ ਜੀ, ਮੈਨੂੰ ਤਾਂ ਤੁਹਾਡੇ ਸਿਰ ਤੇ ਕਾਹਦਾ ਫਿਕਰ ਆ, ਬਸ ਐਂ ਸੋਚੀ ਜਾਂਦੀ ਰਹਿੰਦੀ ਆ। ਆ ਸੰਦੀਪ ਦੀ ਫਿਕਰ ਆ ਮੈਨੂੰ ਵੀ ਚੱਲ ਇਹਦੀ ਪੜ੍ਹਾਈ ਲਿਖਾਈ ਵਧੀਆ ਹੋ ਜੇ, ਜਵਾਖੜੀ ਇਹ ਤਾਂ ਕਿਸੇ ਰੋਟੀ ਰੁਜ਼ਗਾਰ ਤੇ ਲੱਗ ਜੇ। ਮੈਂ ਤਾਂ ਬਾਪੂ ਜੀ ਐਂ ਕਹਿੰਦੀ ਸੀ, ਆ ਸੰਦੀਪ ਨੂੰ ਨਾ ਖੇਡਣ ਭੇਜਤਾ ਸੀ ਮੈਂ ਜਵਾਕਾਂ ਨਾਲ। ਮੈਂ ਕਿਹਾ ਚੱਲ ਜਵਾਖੜੀ ਸਾਰਾ ਦਿਨ ਘਰੇ ਐਵੇਂ ਮੈਨੂੰ ਦੇਖ ਦੇਖ ਕੇ ਮਨ ਖਰਾਬ ਕਰੀ ਰੱਖਦੀ ਹੈ। ਉੱਥੇ ਕਿਸੇ ਜਵਾਕ ਨੇ ਕਹਿਤਾ, ਉਹ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਹੋਣੀ ਕੁੜੀ ਇਹਦੀ ਸਹੇਲੀ, ਤੇ ਕਹਿੰਦੀ ਮੈਨੂੰ ਵੀ ਉਸੇ ਸਕੂਲ 'ਚ ਲਾ ਦਿਓ।
ਮੈਂ ਕਿਹਾ ਚੱਲ ਜੇ ਕਹਿੰਦੀ ਹੈ ਤਾਂ ਦਾਖਲਾ ਭਰ ਦਾਂਗੇ। ਬਾਪੂ ਜੀ, ਊਂ ਤਾਂ ਮੈਂ ਭਗਤ ਤੇ ਬਾਈ ਨਾਲ ਵੀ ਗੱਲ ਕੀਤੀ ਸੀ, ਤੁਹਾਨੂੰ ਪਤਾ ਹੀ ਹੈ ਭਗਤਾ ਬਾਈ ਤਾਂ ਵਿਚਾਰਾ ਰੋਣ ਹੀ ਲੱਗ ਜਾਂਦਾ ਆ।
ਹੂੰ।
ਮੇਰਾ ਦੁੱਖ ਉਹ ਤੋਂ ਤਾਂ ਜਮੀ ਨਹੀਂ ਸਹਾਰਿਆ ਜਾਂਦਾ। ਚੰਦਰੇ ਨੇ ਅੱਖਾਂ ਭਰ ਲਈਆਂ, ਸੰਗਾ ਮੇਰਾ ਵੀ ਚਿੱਤ ਖਰਾਬ ਕਰਤਾ। ਕਹਿੰਦਾ ਸੀ ਬਾਪੂ ਨਾਲ ਗੱਲ ਕਰੂੰਗਾ, ਕਰੀ ਤੁਹਾਡੇ ਨਾਲ ਕੋਈ ਦਾਖਲੇ ਦੀ ਗੱਲ ਉਹਨੇ?
ਹਾਂ ਪੁੱਤ, ਆ ਮੈਨੂੰ ਹੁਣੀ ਕਹਿੰਦਾ ਸੀਗਾ। ਆਪਣੇ ਕੋਲ ਦੇਖ ਪੁੱਤ, ਇੰਨੀ ਗੁੰਜਾਇਸ਼ ਤਾਂ ਦੇਖ ਹੈ ਨਹੀਂ ਪੁੱਤ ਪ੍ਰਾਈਵੇਟ ਸਕੂਲ ਪੜ੍ਹਾਉਣ ਦੀ, ਤੈਨੂੰ ਪਤਾ ਪ੍ਰਾਈਵੇਟਾਂ 'ਚ ਬਾਹਲਾ ਖਰਚਾ ਹੁੰਦਾ। ਪਰ ਹਾਂ, ਇਹਨੂੰ ਆਪਾਂ ਸਰਕਾਰੀ ਸਕੂਲ 'ਚ ਲਾ ਦਿਆਂਗੇ ਗੁੜੀਆ ਨੂੰ। ਪੁੱਤ ਮੇਰੀ ਪੰਦਰਾਂ ਕੁ ਸੌ ਰੁਪਏ ਪੈਨਸ਼ਨ ਹੈ, ਚਲੋ ਮੈਂ ਪੈਨਸ਼ਨ ਦੇ ਪੈਸੇ ਭਰ ਦਿਆ ਕਰੂੰਗਾ। ਦੇਖ ਪੁੱਤ, ਤੈਨੂੰ ਸਾਰੀ ਕਬੀਲਦਾਰੀ ਦਾ ਤੈਨੂੰ ਗਿਆਨ ਹੀ ਹੈ, ਦਿਸੀ ਜਾਂਦਾ ਪੁੱਤ ਤੈਨੂੰ ਸਾਰਾ। ਇੰਨੇ ਕੁ ਜੋਗਰਾ ਤਾਂ ਹੈਗਾ ਪੁੱਤ, ਮੈਂ ਪੜ੍ਹਾ ਦੂੰਗਾ ਚਲੋ।
ਚੱਲ ਕੋਈ ਨਹੀਂ ਬਾਪੂ ਜੀ, ਸਰਕਾਰੀ ਚਲਾ ਦਾਂਗੇ। ਬਸ
ਚਲ ਪੁੱਤ, ਸਰਕਾਰੀ ਦੀ ਪੜ੍ਹਾਈ ਵਧੀਆ ਹੈ, ਕੋਈ ਗੱਲ ਨਹੀਂ। ਜੇ ਕੋਈ ਮਾੜੇ ਮੋਟੇ ਦਿਨ ਚੰਗੇ ਆਏ ਨਾ, ਫਿਰ ਇਹਨੂੰ ਬਦਲ ਕੇ ਆਪਾਂ ਪ੍ਰਾਈਵੇਟ ਸਕੂਲ 'ਚ ਪਾ ਦਿਆਂਗੇ।
ਬਸ ਬਾਪੂ ਜੀ, ਮੈਨੂੰ ਵੀ ਆਈ ਆ ਵੀ ਮੇਰੀ ਤਾਂ ਜਿਹੇ ਜਿਹੀ ਜ਼ਿੰਦਗੀ ਹੈਗੀ ਆ ਹੈਗੀ ਆ, ਇਹ ਜਵਾਖੜੀ ਨਾ ਰੋਲੇ, ਪੜ੍ਹ ਲਿਖ ਜੇ ਕੋਈ ਰੋਟੀ ਰੁਜ਼ਗਾਰ ਦੇ ਸਿਰੇ ਹੋ ਜੂ ਵੱਡੀ ਹੋ ਕੇ। ਉਹਨਾਂ ਨੇ ਤਾਂ ਨਹੀਂ ਸੋਚੀ, ਮੈਨੂੰ ਤਾਂ ਇਹਦੇ ਬਾਰੇ ਸੋਚਣਾ ਹੀ ਪਊਗਾ।
ਨਾ ਪੁੱਤ, ਤੂੰ ਬਾਹਲਾ ਦਿਲ ਨਾ ਹੌਲਾ ਕਰਿਆ ਕਰ, ਫਿਰ ਮੇਰਾ ਮਨ ਨਾ ਪਸ਼ੇਮਾਨ ਹੋ ਜਾਂਦਾ ਗਾ। ਕੋਈ ਨਹੀਂ, ਸੱਚੇ ਪਾਤਸ਼ਾਹ ਮਿਹਰ ਕਰੂਗਾ, ਸਾਰਾ ਕੁਛ ਠੀਕ ਹੋ ਜਾਊਗਾ, ਫਿਕਰ ਨਾ ਕਰ ਤੂੰ।
ਕਹਿੰਦਾ ਮੈਂ ਆਉਣਾ, ਹਜੇ ਤੱਕ ਆਇਆ ਤਾਂ ਹੈ ਨਹੀਂ।
ਲੈ ਆ ਗਿਆ, ਸਕੂਟਰੀ ਦਾ ਖੜਕਾ ਜਿਹਾ ਹੋਇਆ।
ਲੈ ਬਈ, ਇਹਨਾਂ ਦੀ ਵੀ ਰੂਹ ਠੰਡੀ ਕਰੀਏ ਥੋੜੀ ਜਿਹੀ ਹੈਂ। ਚਲੋ ਓਏ ਮਨਾ, ਲਾਈਏ ਪੱਕੇ ਪੈਂਚਰ ਇਹਨਾਂ ਦੇ।
ਆ ਗਿਆ?
ਹਾਂ ਹਾਂ
ਮੈਂ ਆਉਣਾ ਹੀ ਹੈ, ਤੂੰ ਥੋੜਾ ਹੁੰਦਾ ਸੀ, ਪੰਜ ਹਜ਼ਾਰ ਲੈ ਕੇ ਆਇਆ।
ਹੂੰ, ਪੈਸਾ ਲਿਆਉਂਦਾ ਮਾਂ, ਪੈਸਾ ਲਿਆਉਂਦਾ।
ਹਾਂ।
ਆ ਠੀਕ ਹੋ?
ਆਓ ਜੀ ਵਿਚੋਲਾ ਸਾਹਿਬ, ਕੀ ਹਾਲ ਨੇ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਹੋ?
ਹਾਂ ਵਧੀਆ ਵਧੀਆ।
ਹੋਰ ਬਹਿ ਜਾ ਭਾਈ ਵਿਕਰਾ।
ਬੈਠੋ।
ਆਏ ਹਾਏ। ਠੀਕ ਆ ਸਿਹਤ?
ਵਧੀਆ ਜੀ, ਬਸ ਟਾਈਮ ਪਾਸ ਹੋਈ ਜਾਂਦਾ।
ਚੱਲ ਵਧੀਆ ਵਧੀਆ, ਟਾਈਮ ਪਾਸ ਹੀ ਕਰਨਾ।
ਸਿਹਤ ਤੈਨੂੰ ਪਤਾ ਹੈ ਮੇਰੀ ਸਿਹਤ ਦਾ ਤਾਂ ਵਿਕਰਾ, ਆ ਗੋਡੇ ਗਿੱਟਿਆਂ ਤੋਂ ਤੁਰਿਆ ਨਹੀਂ ਜਾਂਦਾ, ਤਾਂ ਹੀ ਤਾਂ ਹੂਲਾ ਪੱਕਦੀ ਐ ਹੈਂ, ਤੇਰੇ ਕੋਲੇ ਗੇੜੇ ਮਾਰਦੀ ਐ।
ਉਹ ਕੋਈ ਨਾ ਕੋਈ ਨਾ ਭਰਜਾਈ, ਚਿੰਤਾ ਨਾ ਕਰ ਹੁਣ ਤੂੰ। ਹੈਂ।
ਆ ਬੇਬੇ ਦੇ ਫਿਕਰਾਂ ਦੇ ਮਾਰੇ ਤਾਂ ਮੈਂ ਟੈਨਸ਼ਨ ਲੈਣਾ।
ਇਹ ਤਾਂ ਚੁੱਲ੍ਹੇ ਚੌਂਕੇ ਤੋਂ ਖੜਾ ਛਡਾਉਣਾ।
ਉਹ ਤੂੰ ਹੁਣ ਕਿਉਂ ਫਿਕਰ ਕਰਦਾ, ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ। ਨਾਲੇ ਹੁਣ ਮੇਰੀ ਗੱਲ ਸੁਣ, ਮੈਂ ਟਾਈਮ ਕੱਢ ਕੇ ਆਇਆਗਾ, ਹੁਣ ਜਿਹੜੀ ਸਾਰੀ ਗੱਲ ਆ ਨਾ ਮੈਨੂੰ ਖੁੱਲ੍ਹ ਕੇ ਸਮਝਾਓ ਵੀ ਗੱਲ ਵਿੱਚੋਂ ਕੀ ਆ ਤੇ ਕਰਨਾ ਕੀ ਆ।
ਲੈ ਗੱਲ ਤਾਂ ਕੀ ਹੋਣੀ ਸੀ ਵਿੱਚੋਂ, ਬਸ ਉਹਦੇ ਨਾਲ ਸਾਡਾ ਫਾਹਾ ਮੁੱਕਿਆ, ਸਮਾਨ ਸੱਲਾ ਉਹਦਾ ਚਕਾਤਾ।
ਅੱਛਾ,
ਹਾਂ
ਫਿਰ ਤਲਾਕ ਹੋ ਗਿਆ ਗਾ?
ਲੈ ਤਲਾਕ ਹੋਇਆ ਹੀ ਸਮਝ ਲੈ ਤੂੰ।
ਅਸੀਂ ਸਮਾਨ ਸਾਰਾ ਚੁਕਾਈ ਦਿੱਤਾ ਜੀ, ਬਸ ਤਲਾਕ ਤਾਂ ਹੋਇਆ ਹੀ ਲੈ।
ਅੱਛਾ ਅੱਛਾ, ਚਲ ਹਾਂ ਹਾਂ, ਤੁਹਾਡੀ ਗੱਲ ਵੀ ਸਹੀ ਹੈ, ਜਦੋਂ ਆਪਣਾ ਨਿਬੜੀ ਗਿਆ।
ਹਾਂ, ਨਿਬੜ ਹੀ ਗਿਆ ਜਦੋਂ ਉਹਨਾਂ ਨਾਲ।
ਹਾਂ
ਉਹ ਬਾਕੀ ਜਦੋਂ ਕਿਸੇ ਨਾਲ ਮੱਤ ਨਾ ਮਿਲੇ ਨਾ, ਫਿਰ ਨਿਬੇੜੀ ਲੋਟ ਆ ਹੈ।
ਬਾਕੀ ਨਿਬੜਿਆ ਵੀ ਪੰਚਾਇਤ 'ਚ ਹੀ ਆਪਣਾ।
ਬਸ ਠੀਕ ਹੈ ਫਿਰ, ਪਤਾ ਹੀ ਹੁੰਦਾ ਸਭ ਨੂੰ। ਚੱਲ ਤੇ ਹੁਣ ਫਿਰ ਕਿਹੋ ਜਿਹੀ ਕੁੜੀ ਚਾਹੀਦੀ ਆ ਹੁਣ? ਖੁੱਲ ਕੇ ਦੱਸ ਦੇ, ਮੈਂ ਕਹਿੰਦਾ ਕੋਕੇ ਲਾ ਦੂੰ ਕੋਕੇ, ਮੇਰਾ ਕੰਮ ਹੀ ਇਹ ਆ।
ਕੁੜੀ ਤਾਂ ਬਾਈ ਤੁਹਾਨੂੰ ਸਹੀ ਗੱਲ ਦੱਸੀ, ਕੁੜੀ ਤਾਂ ਭਾਵੇਂ ਮਾੜੀ ਮੋਟੀ ਸੋਹਣੀ ਘੱਟ ਹੋਵੇ, ਪਰ ਮੇਰੀ ਬੇਬੇ ਦੀ ਕਦਰ ਕਰਦੀ ਹੋਵੇ।
ਅੱਛਾ, ਉਹ ਤੂੰ ਫਿਕਰ ਨਾ ਕਰ, ਮੈਂ ਕਹਿੰਦਾ ਜਮਾ ਰੌਣਕ ਲਾ ਦੂੰ ਘਰੇ।
ਹਾਂ
ਬਾਕੀ ਵਿਕਰਾ ਤੈਨੂੰ ਪਤਾ ਹੈ ਕਦਰ ਵੀ ਕਰਦੀ ਹੋਵੇ ਤੇ ਮਾੜਾ ਮੋਟਾ ਤੈਨੂੰ ਪਤਾ ਹੈ ਸਮਾਨ ਸੱਲਾ ਵੀ ਲਿਆਵੇ।
ਓਏ ਸਾਰਾ ਕੁਝ ਹੀ ਲਿਆਉਂਦਾ ਹੁੰਦਾ ਜਵਾਕ, ਬਾਕੀ ਮੈਂ ਦੇਖ ਦੇਖ ਪੇਖ ਹੀ ਕਰਾਉਂ ਕੋਈ
ਹੈਂ
ਹਾਂ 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 ਹਾਂ
ਹੈ। ਮੈਂ ਕਹਿੰਦਾ ਜਿੰਦੇ ਲਾ ਦਾਂਗੇ ਜਿੰਦੇ ਆਪਾਂ, ਉਹ ਮੇਰਾ ਕੰਮ ਹੀ ਇਹ ਆ। ਬਾਕੀ ਤੁਸੀਂ ਕਿਹੜਾ ਮੇਰੇ ਨਾਲ ਫਰਕ ਰੱਖਦੇ ਹੋ
ਹਾਂ
ਹਾਂ ਹਾਂ ਹਾਂ
ਹੈ?
ਹਾਂ
ਜਦੋਂ ਤੁਸੀਂ ਨਹੀਂ ਭੱਜਦੇ, ਉਹ ਮੈਂ ਕਿਉਂ ਭੱਜੂਗਾ? ਆਪਾਂ ਜੜ ਦਾਂਗੇ ਕੋਕੇ, ਫਿਕਰ ਨਾ ਕਰੋ ਜਮਾ ਤੁਸੀਂ।
ਬਸ ਠੀਕ ਹੈ, ਪੂਰੇ ਕੋਕੇ ਜੜਦੀ। ਤੇ ਇੱਕ ਤੈਨੂੰ ਪਤਾ ਵਿਕਰਾ ਫਿਰ ਕਹੇਗਾ ਭਰਜਾਈ ਕੀ ਕਹਿੰਦੀ ਹੈ, ਆਹਾ ਮੇਰੀਆਂ ਉਂਗਲਾਂ ਜਿਹੀਆਂ ਸੁੰਨੀਆਂ ਇਹ ਪੀੜੀਆਂ ਕਰਦੀ।
ਹੂੰ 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 ਅੱਛਾ,
ਤੇ ਇੱਕ ਭਾਈ ਕੰਨਾਂ ਨੂੰ ਝੂਲੇ ਵਾਲੇ ਕਾਂਟੇ ਪਵਾ ਦੀ ਮੈਨੂੰ।
ਉਹ ਕੋਈ ਨਾ ਭਰਜਾਈ, ਤੇਰੇ ਕੰਨਾਂ 'ਚ ਤੇਰੀਆਂ ਉਂਗਲਾਂ 'ਚ ਰੌਣਕ ਲਾ ਦੂੰ ਜਮਾ ਰੌਣਕ ਭਰ ਦੂ ਘਰ, ਰਿਸ਼ਤੇ ਇਹੋ ਜਿਹਾ ਕਰਾਉਂਗਾ, ਤੁਸੀਂ ਪਰਵਾਹ ਨਾ ਕਰੋ ਜਮਾ ਹੈ।
ਚੱਲ ਫੇਰ ਠੀਕ ਹੈ, ਜੇ ਹੋ ਬਸ ਠੀਕ ਹੈ ਫਿਰ।
ਬਾਕੀ ਚਲ ਹੁਣ ਤਾਂ ਸੁੱਖ ਨਾਲ ਨੌਕਰੀ ਵੀ ਲੱਗ ਗਿਆ ਤੂੰ, ਤਨਖਾਹ ਤਨਖੂਹ ਫਿਰ ਚੰਗੀ ਦਿੰਦੇ ਨੇ?
ਹਾਂ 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 ਤਨਖਾਹ ਮੈਨੂੰ ਪੈ ਜਾਂਦੀ ਹੈ ਤੀਹ ਹਜ਼ਾਰ ਮਹੀਨੇ ਦੀ।
ਅੱਛਾ
ਹਜ਼ਾਰ ਰੁਪਇਆ ਰੋਜ਼ ਦਾ ਡਿੱਗਦਾ ਸਾਡੇ ਘਰੇ।
ਅੱਛਾ, ਲੱਗਦਾ ਤਾਂ ਹੈ ਨਹੀਂ ਯਾਰ, ਘਰ ਕੋਈ ਜਿਹਦਾ ਕੁਛ ਬਣਾਈ ਨਹੀਂ ਫਿਰ ਤੁਸੀਂ।
ਬੇ ਵਿਕਰਾ ਤੈਨੂੰ ਘਰ ਦੀ ਕੀ ਦੱਸੀਏ, ਇਹੋ ਜਿਹੀ ਉਹ ਕਲੈਣੀ ਲਿਆਂਦੀ ਸੀ ਹੈਂ। ਪਹਿਲਾਂ ਤਾਂ ਦੇਖਦੇ ਰਹੇ ਵੀ ਕੋਈ ਜਵਾਕ ਹੋਊ ਜਵਾਕ ਹੋਊ ਹੈਂ, ਸਾਰਾ ਪੈਸਾ ਬਰਬਾਦ ਕਰਾਤਾ ਹੈਂ, ਜਵਾਕ ਸਾਨੂੰ ਫੇਰ ਵੀ ਨਹੀਂ ਦਿੱਤਾ ਉਹਨੇ। ਉਹ ਕੁੜਾ ਸੂ ਮੱਥੇ ਮਾਰਿਆ ਚੱਕ ਕੇ।
ਉਹ ਬਾਈ ਉਹਦੀਆਂ ਦਵਾਈਆਂ ਬੂਟੀਆਂ ਤੇ ਲੱਗੀ ਗਏ ਨੇ ਯਾਰ,
ਅੱਛਾ, ਉਹ ਚੱਲ
ਸਾਡਾ ਤਾਂ ਸਾਰਾ ਘਰ ਖੁੱਗਲ ਕਰਤਾ ਭਾਈ ਉਹਨੇ।
ਸਾਡਾ ਤਾਂ ਖਹਿੜਾ ਛੁੱਟਿਆ ਬਸ ਉਹ ਤੋਂ।
ਹਾਂ
ਉਹ ਚੱਲ ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ, ਪਿਛਲੀਆਂ ਗੱਲਾਂ ਤੇ ਪਾਓ ਮਿੱਟੀ, ਹੁਣ
ਹਾਂ,
ਠੀਕ ਹੈ
ਅੱਗੇ ਦੇਖੋ ਵੀ ਆਪਾਂ ਅੱਗੇ ਕਰਨਾ, ਠੀਕ ਹੈ। ਬਾਕੀ ਜਿਹੜਾ ਕੋਈ ਉਹ ਤਾਂ ਹੀ ਕਹਿਣਾ ਗਾ, ਹੁਣ ਗੇੜੇ ਗੂੜੇ ਜੇ ਮਾਰੂੰਗਾ ਚਾਰ ਉਧਰ, ਠੀਕ ਹੈ।
ਅੱਗੇ ਤਾਂ ਹੁਣ ਤੁਸੀਂ ਕਰਨਾ। ਠੀਕ ਹੈ
ਰਿਸ਼ਤੇ ਤਾਂ ਮੇਰੇ ਨਿਗਾਹ 'ਚ ਦੋ ਤੇ ਇੱਕ ਤਿੰਨ, ਦੋ ਤਿੰਨ ਨੇ, ਤੇ ਤਿੰਨਾਂ 'ਚੋਂ ਜਿਹੜਾ ਜਮਾ ਚੋਟੀ ਦਾ ਹੋਇਆ ਨਾ, ਜਿਹੜਾ ਮੈਂ ਕਹਿੰਦਾ ਜਮਾ ਸਿਰਾ ਲਾ ਦੇਣਾ, ਉਹ ਤੇਰੇ ਵਾਸਤੇ ਕਰਾਉਂਗਾ, ਠੀਕ ਹੈ।
ਠੀਕ ਹੈ, ਆ ਠੀਕ ਹੈ ਫਿਰ,
ਹਾਂ ਠੀਕ ਹੈ, ਬਾਕੀ ਬਸ
ਠੀਕ ਹੈ ਫਿਰ।
ਘਾਟ ਤੈਨੂੰ ਅਸੀਂ ਵੀ ਨਹੀਂ ਰਹਿਣ ਦਿੰਦੇ ਕੋਈ।
ਉਹ ਮੈਂ ਉਹੀ ਗੱਲ ਕਰਦਾ ਵੀ ਤੁਸੀਂ ਨਾ ਮਾੜਾ ਜਿਹਾ ਚਾਹ ਨੂੰ ਤਾਂ ਕੋਈ ਨਾ ਲੱਡੂਆਂ ਨਾਲ ਹੀ ਪੀ ਲਾਂਗੇ ਹੁਣ ਹੈਂ।
ਆ ਚਾਹ ਪਾ ਦੇ ਤੇਰੇ ਚਾਚੇ ਨੂੰ ਲੈ। ਨਹੀਂ ਨਹੀਂ ਬੇ ਕੋਈ ਨਾ ਘੁੱਟ ਪੀ ਲਈ, ਲੈ ਫੜ ਬਾਟੀ।
ਉਹਦਾ ਜਿਹੜਾ ਚੱਲ ਆਪਣਾ ਉਹ
ਲੈ ਪੀ ਜਾ ਘੁੱਟ।
ਘੁੱਟ ਪੀ ਲਈ ਚਾਹ।
ਮੈਂ ਤਾਂ ਐਂ ਕਹਿਣਾ ਸੀ ਵੀ ਚੱਲ ਜਿਹੜਾ ਉਹ ਬਕਾਇਆ ਜਿਹਾ ਸੀ ਆਪਣਾ ਹਨਾ, ਉਹ ਖਰਚਾ ਖੁਰਚਾ ਜਿਹਾ ਹੁਣ ਫਿਰ ਮੇਰਾ ਵੀ ਹੁੰਦਾ ਰਹਿੰਦਾ
ਓਹੋ
ਲੈ
ਗਾ ਹੈਂ।
ਵਿਚੋਲਾ ਸਾਹਿਬ, ਉਹਦੀ ਨਾ ਤੁਸੀਂ ਟੈਨਸ਼ਨ ਲਓ, ਉਹ ਤਾਂ ਜਿਹੜੀ ਤੁਹਾਡੇ ਨਾਲ ਜ਼ਬਾਨ ਹੋ ਗਈ ਉਹ ਤਾਂ ਆਪਾਂ ਪੂਰੀ ਕਰਾਂਗੇ।
ਚਾਹ ਦੇ। ਤੇ ਚਾਚਾ ਲੱਗਦਾ ਤੇਰਾ।
ਉਹ ਕੋਈ ਨਾ, ਭਾਈਆਂ
ਹਾਂ
ਹੋਰ ਹੁਣ ਤਾਂ ਵਿਚੋਲਾ ਸਾਹਿਬ ਹੀ ਆ,
ਵਰਗਾ ਮੇਰੇ।
ਅੱਛਾ ਠੀਕ ਹੈ।
ਫੇਰ ਕੀ ਹੋ ਗਿਆ ਜੇ ਚਾਚਾ ਲੱਗਦਾ? ਕਹੋ ਚਾਚਾ।
ਕੋਈ ਨਾ ਕੋਈ ਨਾ, ਚੱਲ ਜਦੋਂ ਤੁਸੀਂ ਨਹੀਂ ਭੱਜਦੇ, ਸਹੀ ਗੱਲ ਆ, ਤਾਂ ਫਿਰ ਭੱਜਦਾ ਮੈਂ ਵੀ ਨਹੀਂ। ਕੋਈ ਨਾ, ਹੁਣ ਤੁਸੀਂ ਨਚਿੱਤੇ ਹੋ ਜਾਓ, ਮੈਂ ਕਹਿੰਦਾ ਥੋੜੇ ਜਿਹੇ ਦਿਨਾਂ 'ਚ ਹੀ ਨਾ
ਤੇ ਬਾਕੀ ਭਾਈ ਆ ਤੇਰੀ ਉਂਗਲ ਦਾ ਨਾਪ ਨੂਪ ਜਾ ਦੇਈ, ਛਾਪ ਕਰਾ ਦਾਂਗੇ ਤੈਨੂੰ।
ਭਰਾ ਦੂੰ। ਉਹ ਕੋਈ ਨਾ ਕੋਈ ਨਾ, ਇਹ
ਵਿਚੋਲੇ ਦੇ ਤਾਂ ਕੜੇ ਤੋਂ ਪਤਾ ਲੱਗਦਾ ਵੀ ਰਿਸ਼ਤੇ ਤਕੜੀ ਕਰਾਉਂਦਾ।
ਉਹ ਬਸ ਤੈਨੂੰ ਪਤਾ ਹੀ ਹੈ, ਪਾ ਦਿੰਦੇ ਆ ਲੋਕ ਹੈ।
ਹਾਂ ਤੇ ਇਹ ਤਾਂ ਸਾਰਾ ਦਿਨ ਡੁੱਬ ਜਾਣਾ, ਘਰੇ ਨਹੀਂ ਟਿਕਦਾ, ਇਹ ਤਾਂ ਮਸਾਂ ਮਿਲਦਾ ਘਰੇ ਜਾਂਦਿਆਂ ਨੂੰ।
ਉਹ ਕਰੀਏ ਵੀ ਕੀ ਜਦੋਂ ਕੰਮ ਹੀ ਆ ਇਹ।
ਹਾਂ
ਹੁਣ ਕੰਮ ਹੀ ਇਹੋ ਜਿਹਾ ਉਹਦਾ, ਘਰੇ ਟਿੱਕੇ ਕੀ ਕਰਨ ਵਾਲੇ।
ਚੱਲ ਠੀਕ ਹੈ, ਹੁਣ ਤੁਸੀਂ ਮਾੜੀ ਜਿਹੀ ਗੌਰ ਰੱਖਿਓ, ਠੀਕ ਹੈ?
ਮਹਾ ਬੇਚੰਤਰ ਹੋ।
ਚੱਲਦਾ ਫਿਰ ਮੈਂ ਦੇਖਦਾ, ਠੀਕ ਹੈ?
ਅਸੀਂ ਤਾਂ ਅਸੀਂ ਤਾਂ ਗੌਰ ਰੱਖਾਂਗੇ ਵਿਕਰਾ, ਤੇ ਤੂੰ ਵੀ ਸਾਡੇ ਕਹਿੰਦੀ ਗੌਰ ਹੀ ਰੱਖੀ, ਬਸ ਛੇਤੀ ਕਰ ਦੇ
ਮੈਂ ਭਰਜਾਈ ਤੈਨੂੰ ਤਾਂ ਹੀ ਕਿਹਾ, ਰਿਸ਼ਤੇ ਮੇਰੇ ਹੱਥ 'ਚ ਤਿੰਨ ਨੇ, ਠੀਕ ਹੈ?
ਠੀਕ ਹੈ
ਜਿਹੜਾ ਉਹਨਾਂ ਚੋਂ ਜਮਾ ਨੰਬਰ ਇੱਕ ਹੈਗਾ ਉਹ ਕਰਾਉਂਗਾ। ਬਸ ਹੁਣ ਮੈਂ ਉਧਰ ਗੇੜਾ ਗੂੜਾ ਮਾਰ ਕੇ ਆਉਣਾ ਤਿੰਨਾਂ
ਬਸ।
ਬਸ ਚਾਚਾ, ਹੁਣ ਤਾਂ ਤੇਰੀ ਫਿਕਰ ਆ ਯਾਰ।
ਘਰਾਂ ਦੇ। ਹਾਂ,
ਠੀਕ ਹੈ,
ਸਾਡੇ ਵਿਹੜੇ 'ਚ ਛਣ ਛਣ ਹੋ ਜੇ ਬਸ।
ਮੈਂ ਕਹਿੰਦਾ ਸਣ ਸਣ ਕੀ ਤੂੰ ਦੇਖੀ, ਲੋਕਾਂ ਦੇ ਕਾਲਜੇ ਮਚਾ ਦਾਂਗੇ, ਕਾਲਜੇ ਖੜ ਖੜ ਦੇਖਣਗੇ ਲੋਕ।
ਹਾਂ
ਔਰ ਇਹੀ ਤਾਂ ਭਰਜਾਈ ਭਾਲਦੀ ਆ, ਹੁਣ ਮੈਨੂੰ ਨਹੀਂ ਪਤਾ
ਲੈ ਹੋਰ ਹੁਣ
ਹਾਂ ਠੀਕ ਹੈ, ਚੰਗਾ
ਹੈ। ਕੋਈ ਨਾ, ਮੈਂ ਕਹਿੰਦਾ ਤਸੱਲੀ ਰੱਖੋ ਤੁਸੀਂ, ਠੀਕ ਹੈ?
ਠੀਕ ਹੈ, ਸਤਿ ਸ਼੍ਰੀ
ਠੀਕ ਹੈ ਠੀਕ ਹੈ,
ਚੱਲਦਾ ਮੈਂ ਹੁਣ, ਠੀਕ ਹੈ ਠੀਕ ਹੈ, ਸਤਿ ਸ਼੍ਰੀ ਅਕਾਲ।
ਅਕਾਲ ਚਾਚਾ।
ਚੰਗਾ ਭਾਈ।
ਚੰਗਾ।
ਕਿਉਂ ਠੀਕ ਹੈ ਨਾ, ਹੁਣ ਤਾਂ ਇਹ ਕਰਾ ਕੇ ਹੀ ਹਟੂਗਾ, ਪੈਸਿਆਂ ਦਾ ਲਾਲਚ ਆ ਗਿਆ ਨਾ ਜੋ।
ਲੈ ਹੋਰ ਹੁਣ ਮਾਂ ਕਰਾਊਗਾ ਕਿਵੇਂ ਨੀ?
ਹਾਂ ਤੇ ਇਹ ਕਹਿੰਦਾ ਕਿ ਮੇਰੇ ਕੋਲ ਜਵਾਕ ਕਰੇ ਤੇ ਪੈਸਾ ਤਾਂ ਨਹੀਂ ਰੁਪਈਏ ਭਾਲਦਾ।
ਐਂ ਕਰਾਂਗੇ ਮਾਂ, ਪੈਸੇ ਤਾਂ ਦੇਣੀ ਦੇਣੇ ਦੇ ਹੀ ਦੇਵਾਂਗੇ।
ਹਾਂ ਪੰਜ ਵਗ ਗਿਆ ਇਹਦੇ ਕੰਨੀ, ਪੰਦਰਾਂ ਹੋਰ ਦੇਣਾ ਤੇ ਬਾਕੀ ਛਾਂਪ ਆਪਾਂ ਉਦੋਂ ਤੁਰਤ ਕਰਾ ਦਾਂਗੇ।
ਐਂ ਕਰਾਂਗੇ, ਸ਼ਾਂਪ ਤਾਂ ਪਾਉਣੀ ਪਾਉਣੀ, ਦਸ ਹਜ਼ਾਰ ਰੁਪਇਆ ਹੋਰ ਦੇ ਦਾਂਗੇ।
ਹਾਂ
ਪੰਜ ਨੂੰ ਕਹਿ ਦਾਂਗੇ ਤੈਨੂੰ ਵਿਆਹ ਤੋਂ ਬਾਅਦ ਦੇਵਾਂਗੇ ਭਾਈ।
ਬਸ ਫੇਰ ਠੀਕ ਹੈ। ਹਾਂ
ਆਹੋ, ਇਹਨੂੰ ਦਸ ਕੁ ਹਜ਼ਾਰ ਹੋਰ ਦੇ ਦਾਂਗੇ।
ਠੀਕ ਹੈ।
ਸ਼ਾਂਪ ਤਾਂ ਹੁਣ ਆਪਾਂ ਪਾਉਣੀ ਪਾਉਣੀ ਆ, ਪੰਜ ਹਜ਼ਾਰ ਤੈਨੂੰ
ਚੱਲ ਬਸ ਵੇ ਨੂੰਹ ਆ ਜੇ ਮੇਰੇ ਘਰੇ ਤਾਂ ਕੁਛ ਨਹੀਂ ਹੁੰਦਾ, ਪੈਸੇ ਨੂੰ ਅੱਗ ਲੱਗਣਾ।
ਆਹੋ ਆਹੋ,
ਹਾਂ ਪੈਸੇ ਨੂੰ ਆਪਾਂ ਕੀ ਸਮਝਦੇ ਹਾਂ।
ਵੱਡਾ ਕੰਮ ਤਾਂ ਆਪਣਾ ਉਹੀ ਆ।
ਹੋਰ।
ਲੈ ਪੁੱਤ, ਵਧੀਆ ਵਧੀਆ ਪੜ੍ਹੀ ਚੰਗਾ।
ਠੀਕ ਹੈ ਮੰਮੀ।
ਪੜ੍ਹ ਕੇ ਮੇਰਾ ਪੁੱਤ ਤਾਂ ਬਾਹਲਾ ਵੱਡਾ ਅਫਸਰ ਬਣੂਗਾ। ਪੁੱਤ ਕੀ ਬਣੇਗਾ ਤੂੰ ਪੜ੍ਹ ਕੇ?
ਮੰਮੀ, ਮੈਂ ਜੱਜ ਬਣੂੰਗਾ।
ਲੈ ਜੱਜ ਬਣੂਗਾ ਮੇਰਾ ਪੁੱਤ।
ਆ ਦੇਖ ਲਾ, ਆ ਸਿੱਧਰੇ ਜਿਹੇ ਨੇ ਨਾ ਹੋਰ ਹੀ ਸਿਆਪਾ ਬੀਜ ਕੇ ਰੱਖਤਾ। ਕਾਹਨੂੰ ਸਰਦਾ ਸੀ ਇਹਨੂੰ ਸਕੂਲ ਭੇਜੇ ਬਿਨਾ। ਮੈਂ ਤਾਂ ਕਹਿੰਦੀ ਆ ਇਹ ਕਿਤੇ ਅੱਜ ਹੀ ਨਾ ਜੱਜ ਲੱਗ ਜੇ।
ਲੈ ਪੁੱਤ, ਹੌਲੀ ਹੌਲੀ ਨਾ ਤੈਨੂੰ ਵਰਦੀ ਵੀ ਲੈ ਕੇ ਦੇਵਾਂਗੀ ਚੰਗਾ।
ਠੀਕ ਹੈ ਮੰਮੀ।
ਤੈਨੂੰ ਵਰਦੀ ਸਮਿਆ ਕੇ ਦੇਵਾਂਗੇ। ਅੱਜ ਤਾਂ ਤੂੰ ਐਂ ਵਗ ਜਾ ਚੱਲ ਇੱਕ ਵਾਰੀ। ਲੈ ਮੈਂ ਨਾ ਬਾਪੂ ਜੀ ਨੂੰ ਕਹਿਣੀ ਆ ਵੀ ਸੰਦੀਪ ਨੂੰ ਸਕੂਲ ਛੱਡ, ਅੱਜ ਪਹਿਲਾ ਦਿਨ ਆ। ਤੂੰ ਪਾ ਲੈ ਪੁੱਤ ਇਹਨੇ ਆਪਦਾ ਸਮਾਨ ਜਾ ਵਾਸਤੇ ਚੰਗਾ, ਆ ਕਾਪੀ ਜੀ ਵੀ ਪਾ ਲਾ।
ਠੀਕ।
ਆ ਹੁਣ ਕਿੱਧਰ ਚੱਲੀ ਆ ਇਹ? ਅੱਛਾ, ਆ ਬੁੜੇ ਚੌਰੇ ਕੋਲੇ ਜਾਂਦੀ ਐ।
ਲੈ ਖਾ ਲਾ।
ਬਾਪੂ ਜੀ।
ਹਾਂ ਪੁੱਤ।
ਮੈਂ ਤਾਂ ਐ ਕਹਿੰਦੀ ਸੀ, ਅੱਜ ਨਾ ਸੰਦੀਪ ਦਾ ਪਹਿਲਾ ਦਿਨ ਆ ਸਕੂਲ ਦਾ, ਤੁਸੀਂ ਉਹਨੂੰ ਛੱਡ ਆਓ, ਫਿਰ ਤਾਂ ਚੱਲ ਆਪੇ ਵਗ ਜਾ ਕਰੂ।
ਚੱਲ ਸ਼ੁਕਰ ਆ ਪੁੱਤ, ਅੱਜ ਮਾੜੀ ਜੀ ਖੁਸ਼ੀ ਜੀ ਹੋਈ ਹੈ ਸਰੀਰ ਨੂੰ। ਕੋਈ ਨਹੀਂ ਪੁੱਤ, ਛੱਡਿਆ ਹੋਣਾ ਮੈਂ।
ਆ ਜਾਓ ਬਾਪੂ ਜੀ, ਕਰਤੀ ਮੈਂ ਤਿਆਰ।
ਕਰਤੀ ਤਿਆਰ? ਚੱਲ ਕੋਈ ਨਹੀਂ।
ਹੂੰ, ਸ਼ਰਮ ਤਾਂ ਨਹੀਂ ਆਉਂਦੀ ਇਹਨੂੰ ਚੌਰੇ ਨੂੰ? ਹੱਥ ਤਾਂ ਐਂ ਬੰਨਦਾ ਰੱਬ ਬੰਨੀ ਜਿਵੇਂ ਇਹਨੂੰ ਅੱਜ ਹੀ ਜੱਜ ਬਣਾ ਕੇ ਲੈ ਕੇ ਆਊਗਾ। ਹਾਂ,
ਉਹ ਬੱਲੇ ਬੱਲੇ, ਹੋ ਗਿਆ ਮੇਰਾ ਪੁੱਤ ਤਿਆਰ। ਆ ਜਾ ਪੁੱਤ, ਤੈਨੂੰ ਛੱਡ ਕੇ ਮੈਂ ਸਕੂਲ 'ਚ।
ਜਾ ਪੁੱਤ।
ਮੈਂ ਮਨ ਲਾ ਕੇ ਪੜ੍ਹੀ ਪੁੱਤ, ਚੰਗਾ? ਹਾਂ, ਚੰਗੂ ਪੜ੍ਹੀ ਪੁੱਤ, ਹੰਗਾ।
ਠੀਕ ਹੈ ਨਾਨਾ ਜੀ।
ਆ ਜਾ ਪੁੱਤ। ਵੱਡਾ ਹੋ ਕੇ ਪੁੱਤ ਕੀ ਬਣੇਗਾ ਤੂੰ?
ਨਾਨਾ ਜੀ, ਮੈਂ ਜੱਜ ਬਣੂੰਗਾ।
ਹਾਂ ਪੁੱਤ, ਫਿਰ ਚੰਗੀ ਤਰ੍ਹਾਂ ਨਾ ਪੜ੍ਹਨਾ ਪੁੱਤ ਨੂੰ, ਬਾਹਲਾ ਪੜ੍ਹੀ ਹੰਗਾ।
ਠੀਕ ਹੈ ਨਾਨਾ ਜੀ।
ਹਾਂ, ਫਿਰ ਪੁੱਤ ਜੱਜ ਬਣ ਜਾਏਗਾ ਤੂੰ।
ਹੇ ਸੱਚੇ ਪਾਤਸ਼ਾਹ, ਮਿਹਰ ਕਰੀ ਮੇਰੀ ਧੀ ਤੇ। ਕਿੰਨੀ ਖੁਸ਼ ਸੀ ਅੱਜ, ਕਿੰਨਾ ਚਾਅ ਸੀ ਉਹਨੂੰ ਸਕੂਲ ਜਾਣ ਦਾ। ਬਸ ਪਰਮਾਤਮਾ, ਮੇਰੀ ਤਾਂ ਇਹੀ ਅਰਦਾਸ ਹੈ, ਮੈਨੂੰ ਜਿਹੜੇ ਦੁੱਖ ਦੇ ਤੇ ਦੇ ਤੇ, ਹਾਂ ਮੇਰੀ ਧੀ ਨੂੰ ਕੋਈ ਦੁੱਖ ਨਾ ਦੇ। ਜਿਵੇਂ ਉਹਦੀ ਇੱਛਾ, ਉਹਦੀ ਹਰ ਇੱਛਾ ਪੂਰੀ ਕਰੀ ਮਾਲਕਾ। ਪੜ੍ਹ ਲਿਖ ਕੇ ਅਫਸਰ ਬਣੇ ਮੇਰੀ ਧੀ, ਹਾਂ ਮੇਰੇ ਵਾਂਗੂ ਠੋਕਰਾਂ ਨਾ ਖਾਵੇ।
ਜਾ ਤਾਂ ਸਹੀ ਬਾਹਰ ਨੂੰ ਤੂੰ, ਆ ਵੀਰਾਂ ਨਾਲ ਤਾਂ ਮੈਂ ਗੱਲ ਕਰਦੀ ਆ। ਕੁੜੇ ਵੀਰਾਂ, ਗੱਲ ਸੁਣ ਮੇਰੀ, ਆ ਸਾਰਾ ਦਿਨ ਨਾ ਮਨਹੂਸ ਦਾ ਮੂੰਹ ਲੈ ਕੇ ਨਾ ਤੁਰੀ ਫਿਰਦੀ ਰਿਹਾ ਕਰ। ਆ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਕਰਮਾਂ ਦਾ, ਠੀਕ ਆ? ਆਹ ਕੁੜੀ ਨੂੰ ਲੈ ਕੇ ਬਹਿ ਗਈ ਤੜਕੀ, ਹੋਰ ਕੋਈ ਕੰਮ ਨਹੀਂ ਹੈਗੇ ਤੈਨੂੰ? ਨਾ ਮੈਨੂੰ ਐ ਦੱਸ, ਉਹਦੇ ਸਿਰ ਤੇ ਡਾਕ ਬੰਗਲਾ ਪਾਉਣਾ ਸੀ ਹੈ? ਪੜੋਸੀ ਜਾਨੀ ਐ ਉਹਨੂੰ, ਪੜੋਸੀ ਜਾਨੀ ਹੈਗੀ।
ਭਾਬੀ, ਅੱਜ ਉਹਨੇ ਪਹਿਲੇ ਦਿਨ ਸਕੂਲ ਜਾਣਾ ਸੀ, ਮੈਂ ਕਿਹਾ ਚੱਲ ਜਵਾਖੜੀ ਦਾ ਸਿਰ ਵਾਹ ਦਾਂ।
ਹੂੰ, ਤੜਕੇ ਦੀਆਂ ਬੈਠੀਆਂ ਮਾਵਾਂ ਧੀਆਂ ਸਜੀਆਂ ਮੰਜੇ ਤੇ, ਨਾ ਹੋਰ ਵੀ ਕੋਈ ਕੰਮ ਹੁੰਦਾ ਹੈ? ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲੈ ਕੋਈ।
ਕੋਈ ਨਹੀਂ ਭਾਬੀ, ਸਾਰਾ ਦਿਨ ਕੰਮ ਕਰਨ ਧੀਆਂ, ਉਹਨੇ ਸਕੂਲ ਜਾਣਾ ਸੀ ਜਵਾਖੜੀ ਨੇ, ਮੈਂ ਕਿਹਾ ਲੇਟ ਹੋ ਜੂਗੀ।
ਚੱਲ ਠੀਕ ਆ, ਇਹ ਤਾਂ ਹੋ ਗਈ ਨਾ ਗੱਲ। ਹੁਣ ਕੱਪੜੇ ਪਏ ਨੇਗੇ, ਨਾਲੇ ਭਾਂਡੇ ਮਾਂਜਣ ਵਾਲੇ ਪਏ ਆ, ਉਧਰ ਵੀ ਧਿਆਨ ਦੇ ਲਾ।
ਕੋਈ ਨਹੀਂ ਭਾਬੀ, ਮੈਂ ਭਾਂਡੇ ਵੀ ਮਾਂਜ ਦੂੰ, ਕੱਪੜੇ ਵੀ ਧੋ ਦੂੰਗੀ।
ਸਾਰਾ ਕੰਮ ਕਰ ਲਈ, ਮੈਂ ਤਾਂ ਦਰਜੀ ਦੇ ਜਾ ਕੇ ਆਉਣਾ, ਸੂਟ ਦਿੱਤੇ ਹੋਏ ਸੀ। ਠੀਕ ਹੈ?
ਠੀਕ ਆ ਭਾਬੀ। ਭਾਬੀ ਤਾਂ ਜਮੀ ਨਹੀਂ ਆਏ ਸੋਚਦੀ ਵੀ ਬੰਦੇ ਦਾ ਚਿੱਤ ਕਿਵੇਂ ਹੋਊ ਕਿਵੇਂ ਨਾ। ਗੱਲ ਗੱਲ ਤੇ ਤਾਨੇ ਮਿਹਣੇ। ਲੈ ਵੀ ਦੱਸ, ਫੇਰ ਕੀ ਹੋ ਗਿਆ ਜੇ ਜਵਾਖੜੀ ਨੂੰ ਸਕੂਲ ਤੋਰਤਾ ਟਾਈਮ ਨਾਲ? ਆਹ ਘਰ ਦੇ ਕੰਮ ਤਾਂ ਜਦੋਂ ਮਰਜ਼ੀ ਕਰ ਲੈ, ਸਿੱਧੇ ਮੂੰਹ ਵੀ ਨਹੀਂ ਬੋਲਦੀ ਭਾਬੀ। ਬੰਦਾ ਪਿਆਰ ਨਾਲ ਤਾਂ ਗੱਲ ਕਰ ਲੈ, ਕੰਮ ਨਾਲ ਨਹੀਂ ਬੰਦਾ ਥੱਕਦਾ ਜੇ ਪਿਆਰ ਨਾਲ ਕਰਾਵੇ ਕੋਈ। ਸਾਰਾ ਦਿਨ ਵੱਡੂ ਖਾਊ ਵੱਡੂ ਖਾਊ, ਮੈਨੂੰ ਤਾਂ ਮੈਨੂੰ ਉਹ ਜਵਾਖੜੀ ਨੂੰ ਵੀ ਵਿਚਾਰੀ ਨੂੰ ਬੋਲ ਦਿੰਦੀ ਹੈ। ਪਤਾ ਨਹੀਂ ਰੱਬ ਨੇ ਕਿੰਨਾ ਕੁ ਮਾੜਾ ਲਿਖਤਾ ਸਾਡਾ ਮਾਵਾਂ ਧੀਆਂ ਦਾ, ਕਿੰਨੇ ਕੁ ਫਟਕਾਰੇ, ਕਿੰਨੀਆਂ ਕੁ ਝਿੜਕਾਂ ਲੈਣੀਆਂ ਅਸੀਂ।
ਆਹ ਰੋਣੀ ਸੂਰਤ ਨੂੰ ਨਾ ਐਂ ਕੰਮ 'ਚ ਦੱਬ ਕੇ ਰੱਖੂੰਗੀ, ਬੇਲੀ ਤਾਂ ਇਹਨੂੰ ਬੈਠਣ ਹੀ ਨਹੀਂ ਦੇਣਾ ਹੈਗਾ, ਫੇਰ ਹੀ ਭੱਜੂਗੀ ਨਾ। ਹੁਣ ਦੇਖ ਲਾ, ਕੁੜੀ ਇੱਥੇ ਪੜਨ ਲਾਤੀ, ਇਹ ਤਾਂ ਪੱਕੇ ਅੱਡੇ ਲਾਉਂਦੀ ਫਿਰਦੀ ਐ। ਐ ਥੋੜੀ ਲੋਟ ਆਊਗਾ ਨਾ, ਸਾਡੀ ਕਬੀਲਦਾਰੀ ਨਹੀਂ ਹੈਗੀ। ਆ ਪਿਓ ਪੁੱਤ ਵੀ ਨਾ ਬਸ, ਇਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ, ਇੱਕ ਆ ਸਾਡੇ ਵਾਲਾ ਘੜੂਚੂ। ਚੱਲ ਕੋਈ ਨਾ, ਅੱਗੇ ਅੱਗੇ ਦੇਖੀ ਤੇਰੇ ਨਾਲ ਕੀ ਕਰਦੀ। ਤੈਨੂੰ ਵੀ ਇੱਥੇ ਜੇ ਨਾ ਭੱਜਣ ਲਈ ਮਜਬੂਰ ਕੀਤਾ ਨਾ ਵੀਰਾਂ, ਮੇਰਾ ਨਾਂ ਸ਼ਿੰਦੀ ਕੀ ਨਹੀਂ ਆਖਣਾਗਾ। ਨਾ ਹਜੇ ਤਾਂ ਇਹਦੀ ਕੁੜੀ ਛੋਟੀ ਹੈਗੀ, ਕੱਲ ਨੂੰ ਮੁਟਿਆਰ ਵੀ ਹੋਊਗੀ, ਫਿਰ ਉਹਦੇ ਵਿਆਹ ਦਾ ਸਿਆਪਾ। ਨਾ ਕਦ ਤੱਕ ਅਸੀਂ ਇਹਨਾਂ ਦੀ ਕਬੀਲਦਾਰੀ ਦਾ ਸਾਂਭਦੇ ਰਹਾਂਗੇ? ਮੈਨੂੰ ਤਾਂ ਨਾ ਬਹੁਤ ਦੁੱਖ ਆਉਂਦਾਗਾ। ਸਾਡੇ ਕਿਹੜਾ ਕਬੀਲਦਾਰੀ ਨਹੀਂ, ਮੇਰੇ ਵੀ ਇੱਕ ਜਵਾਕ ਹੈ, ਉਹਦੀ ਵੀ ਪੜ੍ਹਾਈ ਲਿਖਾਈ ਦਾ ਖਿਆਲ ਰੱਖਣਾਗਾ। ਐਂ ਤਾਂ ਮੈਂ ਹੋਣ ਨਹੀਂ ਦੇਣਾ ਹੈਗਾ।
ਪੁੱਤ, ਚੰਗੀ ਤਰ੍ਹਾਂ ਸਮਝ ਲਿਆ ਕਰੀ ਹੰਗਾ ਜੋ ਮਾਸਟਰ ਪੜ੍ਹਾਉਣਗੇ ਤੈਨੂੰ।
ਠੀਕ ਹੈ ਨਾਨਾ ਜੀ।
ਹਾਂ, ਤੇ ਮੇਰੀ ਧੀ ਨਾ ਫਿਰ ਵੱਡਾ ਹੋ ਕੇ ਤੂੰ ਵਧੀਆ ਕਿਸੇ ਨੌਕਰੀ ਤੇ ਲੱਗ ਜਾਏਂਗੀ। ਨਾਲੇ ਪੁੱਤ, ਕਿਸੇ ਜਵਾਕ ਨਾਲ ਚੌੜ ਨਹੀਂ ਕਰਨੀ ਤੈਂ, ਚੰਗਾ? ਧਿਆਨ ਨਾਲ ਪੜ੍ਹੀ, ਬਸ ਕੱਲਾ ਉਹਦੀ ਪੜ੍ਹਾਈ ਕਰਨੀ ਧਿਆਨ ਦੇਈਂ।
ਠੀਕ ਹੈ ਨਾਨਾ ਜੀ।
ਹਾਂ।